ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਭੈਣ ਭਰਾ ਪੜ੍ਹਾਈ ਪਤਾ ਮੰਗ ਐਡ ਭੌਂ ਲਈ ਆਪਣੀਏ ਸਾਰੀ ਜਾਣਕਾਰੀ ਸਾਨੂੰ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਐਡ ਨੂੰ ਬਾਰ-ਬਾਰ ਲਗਾਇਆ ਜਾਂਦਾ ਹੈ ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਕਿਉਂਕਿ ਸਾਡਾ ਕੰਮ ਆ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਤੇ ਆਓ ਜੀ ਨੋਟ ਕਰਿਏ ਅੱਜ ਦੇ ਕੁਝ ਸਿਰਫ ਲੜਕੀਆਂ ਦੇ ਰਿਸ਼ਤੇ ਸਾਡੇ ਜੋ ਵੀ ਰਿਸ਼ਤੇ ਹੁੰਦੇ ਨੇ ਉਹ ਪਰਿਵਾਰ ਦੇ ਨੰਬਰ ਸਮੇਤ ਹੁੰਦੇ ਨੇ ਤੇ ਤੁਸੀਂ ਜੋ ਵੀ ਵੀਡੀਓ ਦੇ ਵਿੱਚ ਉਹ ਰਿਸ਼ਤਾ ਪਸੰਦ ਆਉਂਦਾ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਰਿਸ਼ਤੇ ਦੀ ਗੱਲ ਅੱਗੇ ਕਰ ਸਕਦੇ ਹੋ ਜੀ ਤੇ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਬਹੁਤ ਘੱਟ ਲਈ ਜਾਂਦੀ ਹੈ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਐਡ ਨੂੰ ਬਾਰ-ਬਾਰ ਲਗਾਇਆ ਜਾਂਦਾ ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੇ ਸਿਰਫ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸੁਨੇਹਾ ਉਮਰ 18 ਸਾਲ ਕੱਦ 5 ਫੁੱਟ 6 ਇੰਚ ਪੜ੍ਹਾਈ ਪਲੱਸ 2 ਕਰਦੀ ਹੈ ਲੜਕੀ ਕਾਸਟ ਐਸ ਸੀ ਇੱਕ ਪੈਨ ਮੈਰਿਡ ਹੈ ਪਰ ਆ ਕੋਈ ਨਹੀਂ ਆ ਪਤਾ ਮੈਤਪੁਰ ਪੰਜਾਬ ਆ ਲੜਕੀ ਆਪਣੇ ਮਾਤਾ ਪਿਤਾ ਨਾਲ ਕਿਰਾਏ ਦੇ ਘਰ ਵਿੱਚ ਰਹਿੰਦੀ ਹੈ ਲੜਕੀ ਬਹੁਤ ਗਰੀਬ ਘਰੋਂ ਆ ਮੰਗ ਲੜਕਾ ਕਿਸੇ ਵੀ ਬਾਹਰੀ ਕੰਟਰੀ ਤੋਂ ਹੋਵੇ ਕਿਸੇ ਵੀ ਕਾਸ਼ਦਾ ਹੋਵੇ ਜੋ ਲੜਕੀ ਦੇ ਮਾਤਾ ਪਿਤਾ ਲਈ ਇੱਕ ਘਰ ਬਣਾ ਕੇ ਦੇ ਸਕੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 371999 ਕੱਦ 5 ਫੁੱਟ 4 ਇੰਚ ਗੋਤ ਸੰਧੂ ਕਾਸ ਜਰਸੀਕ ਪਤਾ ਅਮਰਸਰ ਸਾਹਿਬ ਪੜਾਈ ਬੀ ਕਾਮ ਐਮ ਕਾਮ ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ ਮਾਤਾ ਕੌਰ ਦੋ ਭਰਾ ਨੇ ਇੱਕ ਕੈਨੇਡਾ ਵਿੱਚ ਤੇ ਦੂਸਰਾ ਅਮਨਦੀਪ ਹਸਪਤਾਲ ਵਿੱਚ ਜੋਬ ਕਰਦਾ ਮੰਗ ਆ ਇਹਨਾਂ ਨੂੰ ਆਸਟ੍ਰੇਲੀਆ ਕੈਨੇਡਾ ਅਮਰੀਕਾ ਪੀਆਰ ਲੜਕੇ ਨੂੰ ਪਹਿਲਾ ਜੀ ਲੜਕੇ ਨੂੰ ਘੱਟੋ ਘੱਟ 4 ਕਿੱਲੇ ਜ਼ਮੀਨ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਜਰਸੀਕ ਜਨਮ 1990 ਪੜਾਈ ਬੀਏ ਡਿਪਲੋਮਾ ਇਨ ਕੰਪਿਊਟਰ ਡੀਸੀਏ ਕੱਦ 5 ਫੁੱਟ 3 ਇੰਚ ਤਿੰਨ ਭੈਣਾਂ ਨੇ ਇੱਕ ਮੈਰਿਡ ਹੈ ਮੰਗ ਇਹਨਾਂ ਨੂੰ ਜਰਸੀ ਕੁੜਕਾ ਚਾਹੀਦਾ ਹੈ ਲੜਕੇ ਨੂੰ 12 ਕਿੱਲੇ ਜ਼ਮੀਨ ਹੋਵੇ ਲੜਕਾ ਆਸਟ੍ਰੇਲੀਆ ਕੈਨੇਡਾ ਜਾਂ ਜੁਕੇ ਵਿੱਚ ਪੀਅਰ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਨੌਕਰੀ ਤਾਂ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਿਰਨਪ੍ਰੀਤ ਕੌਰ ਜਨਮ 11/10/1990 ਕੱਦ 5 ਫੁੱਟ 3 ਇੰਚ ਕਾਸਟ ਖੱਤਰੀ ਸਿੱਖ ਪੜਾਈ ਮਾਸਟਰ ਆਫ ਅਕਾਊਂਟਿੰਗ ਫ੍ਰੋਮ ਸੀਐਸਯੂ ਕਰੰਟਲੀ ਲੀਵਿੰਗ ਇਨ ਮੈਲਬੌਰਨ ਬ੍ਰਦਰ 1 ਲੀਵਿੰਗ ਇਨ ਮੈਲਬੌਰਨ ਸਿਸਟਰ 2 ਮੈਰਿਡ ਐਂਡ ਸੈਟਲਡ ਇਨ ਮੈਲਬੌਰਨ ਆਸਟ੍ਰੇਲੀਆ ਚ ਲੜਕੀ ਆਸਟ੍ਰੇਲੀਆ ਵਿੱਚ ਪੀਆਰ ਆ ਮੰਗ ਲੜਕਾ ਆਸਟ੍ਰੇਲੀਆ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕਾ ਖੱਤਰੀ ਸਿੱਖ ਜਾਂ ਜੱਟ ਸਿੱਖ ਰਾਮਗੜੀ ਆਕਾਸ਼ ਤੋਂ ਹੋਵੇ ਇਹਨਾਂ ਦੇ ਮਾਤਾ-ਪਿਤਾ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਸੋਣੀ ਸੁਨੱਖੀ ਲੜਕੀ ਜਨਮ 1992 ਕੱਦ 5 ਫੁੱਟ 6 ਇੰਚ ਗੋਤ ਸ਼ੀਨਾ ਪਤਾ ਨਿਊ ਚੰਡੀਗੜ੍ਹ ਪੜਾਈ ਪੋਸਟ ਗ੍ਰੈਜੂਏਟ ਐਮ ਇੰਗਲਿਸ਼ ਕੰਮ ਪ੍ਰੋਫੈਸਰ ਅਤੇ ਪੀ ਐਚ ਡੀ ਮੰਗਿਆ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ ਕਲੀਨ ਸੇਵ ਇਹਨਾਂ ਦੇ ਬਰਾਬਰ ਪੜਿਆ ਲਿਖਿਆ ਕੈਨੇਡਾ ਅਮਰੀਕਾ ਆਸਟ੍ਰੇਲੀਆ ਯੂ ਕੇ ਪੀਆਰ ਜਾਂ ਸਿਟੀਜ਼ਨ ਚਾਹੀਦਾ ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ ਇਹਨਾਂ ਦੀ ਸਿਟੀ ਦੇ 60 ਤੇ 70 ਕਿਲੋਮੀਟਰ ਦੇ ਇਰੀਏ ਨੂੰ ਪਹਿਲਾ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨਾਮ ਕੌਰ ਜਨਮ ਉਨਨੀ ਸੋਪ ਚੰਦ ਮੇ ਕੱਦ 5 ਫੁੱਟ 5 ਇੰਚ ਗੋਤ ਸਿੱਧੂ ਬ੍ਰੈਡ ਪ੍ਰਾਈ ਡਿਪਲੋਮਾ ਹੌਸਪੀਟੈਲਿਟੀ ਸਿੰਗਾਪੁਰ ਤੋਂ ਅਤੇ ਬਿਜ਼ਨਸ ਸਟੱਡੀ ਸਾਈਪ੍ਰਸ ਪਿਛਲੇ 6 ਸਾਲਾਂ ਤੋਂ ਪਤਾ ਚੰਡੀਗੜ੍ਹ ਸਿਟੀ ਪਿੰਜੌਰ ਪਰਿਵਾਰ ਵਿੱਚ ਪਿਤਾ ਜੋਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪੈਨ ਕੈਨੇਡਾ ਵਿੱਚ ਹੈ ਪਰ ਆ ਕੋਈ ਨਹੀਂ ਆ ਜ਼ਮੀਨ ਢਾਈ ਕਿੱਲੇ ਆ ਵਧੀਆ ਘਰ ਪਰਿਵਾਰ ਆ ਲੜਕੀ ਸੋਹਣੀ ਸੁਨੱਖੀ ਆ ਲੜਕੀ ਸਾਈਪ੍ਰਸ ਵਿੱਚ ਚਾਹ ਮੰਗਣਾ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਸੋਹਣਾ ਸੁਨੱਖਾ ਗੁਰਸਿੱਖ ਪਰਿਵਾਰ ਤੋਂ ਅਮਰਤਧਾਰੀ ਲੜਕਾ ਚਾਹੀਦਾ ਜੀ ਕਟਿੰਗ ਵਾਲੇ ਲੜਕੇ ਫੋਨ ਨਾ ਕਰਨ ਜੀ ਪਰਿਵਾਰ ਨੂੰ ਲੜਕਾ ਜਰਸੀ ਕਾਸ ਤੋਂ ਹੀ ਹੋਵੇ ਕੈਨੇਡਾ ਪੀਆਰ ਜਾਂ ਫਿਰ ਜਰਮਨੀ ਪੀਆਰ ਲੜਕੇ ਨੂੰ ਪਹਿਲ ਆ ਜੇ ਲੜਕਾ ਇੰਡੀਆ ਤੋਂ ਹੋਵੇ ਤਾਂ 5-6 ਕਿੱਲੇ ਜ਼ਮੀਨ ਹੋਵੇ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ ਲੜਕਾ ਮੋਗਾ ਫਰੀਦਕੋਟ ਪਾਈ ਕਲਪਾਈ ਕੀਤਲਵੰਡੀ ਜੀਰਾ ਤਰਨਤਨ ਸਾਹਿਬ ਤੋਂ ਹੋਵੇ ਜਾਂ ਨਿਊ ਚੰਡੀਗੜ੍ਹ ਤੋਂ ਹੋਵੇ ਮੈਰिज ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ अगला रिश्ता नोट ਕਰੋ जी नाम एफ स्कोर जन्म 4 11 1997 कास्ट मजवी सिख कद 5 फुट 1 इंच गोत पट्टी पढ़ाई प्लस 2 नर्सिंग एएनएम फैशन फेस, डिजाइनर बुटीक करया हुए ਇਹਨਾਂ ਨੇ ਇੱਕ ਭੈਣ ਦਾ ਮੈਰਿਡ ਹੈ ਏਰੀਆ ਇਹਨਾਂ ਦਾ ਬਠਿੰਡਾ ਮੰਗ ਇਹਨਾਂ ਨੂੰ ਮजवी सिख कास्ट ਦਾ ਸਰਕਾਰੀ ਜੋਬ ਕਰਦਾ ਲड़का ਚਾਹੀਦਾ ਜੀ ਚਾਹੇ ਲड़का आर्मी ਚ ਹੋਵੇ ਚਾਹੇ ਕਿੰਨੀ ਵੀ ਉਮਰ ਦਾ ਹੋਵੇ ਚਾਹੇ ਸੋਹਣਾ ਵੀ ਨਾ ਹੋਵੇ ਕੋਈ ਇਹਨਾਂ ਨੂੰ ਜਿਆਦਾ ਪ੍ਰੋਬਲਮ ਨਹੀਂ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਫਗਲਾਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਰਸ ਜੱਟ ਸੀ ਕਿ ਜਨਮ 1993 ਕੱਦ 5 ਫੁੱਟ ਪੜਾਈ ਵੀ ਆ ਸੀ ਨਰਸਿੰਗ ਪਤਾ ਤਰਨਤਨ ਸਾਹਿਬ ਮੰਗ ਲੜਕਾ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ ਲੜਕੇ ਦਾ ਕੱਦ 5 ਫੁੱਟ 7 ਤੋਂ 5 ਫੁੱਟ 8 ਦੇ ਵਿਚਕਾਰ ਹੋਵੇ ਜ਼ਮੀਨ 10 ਤੋਂ 12 ਕਿੱਲੇ ਹੋਵੇ ਲੜਕਾ ਨਸ਼ਾ ਰਹਿਤ ਹੋਵੇ ਇਹਨਾਂ ਨੂੰ ਅਮਰਸਰ ਸਾਹਿਬ ਤਰਨਤਨ ਸਾਹਿਬ ਮੋਗਾ ਵਾਲੇ ਸੰਪਰਕ ਕਰ ਸਕਦੇ ਨੇ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਖੁਸ਼ਪ੍ਰੀਤ ਕੌਰ ਸਿੱਧੂ ਕਾਸ ਜਰਸੀ ਕੁਮਰ ਉਮਰ 34 ਸਾਲ ਕੱਦ 5 ਫੁੱਟ 3 ਇੰਚ ਪੜਾਈ ਐਮ ਫਾਰਮੇਸੀ ਗਵਰਨਮੈਂਟ ਸਰਵਿਸ ਡਿਜ਼ਿਗਨੇਸ਼ਨ ਫਾਰਮੇਸੀ ਆਫੀਸਰ ਨੇ ਹੈ ਇਹਨਾਂ ਦਾ ਇੱਕ ਪ੍ਰਾਤਿਕ ਭੈਣ ਦੋਨੋਂ ਬ੍ਰੈਂਪਟਨ ਕੈਨੇਡਾ ਵਿੱਚ ਨੇ ਪਿਤਾ ਰਿਟਾਇਰ ਸਵਰਾਜ ਟਰੈਕਟਰ ਕੰਪਨੀ ਚੋਂ ਮਾਤਾ ਹਾਊਸ ਵਾਈਫ ਨੇ ਇਹ ਮੀਨਰ ਹੈਂਡੀਕੈਪ ਸ਼ਾਰਟ neck ਹੈ ਜੀ ਇਹਨਾਂ ਦੇ ਮਾਮਲੀ ਛੋਟੀ ਗਰਦਨ ਨਾ ਪਤਾ ਸੱਜੂ ਮਾਜਰਾ ਸੈਕਟਰ 126 ਖਰੜ ਮੋਹਾਲੀ ਇਹਨਾਂ ਨੂੰ ਮੋਹਾਲੀ ਚੰਡੀਗੜ੍ਹ ਰੋਪੜ ਫਤਿਹਗੜ੍ਹ ਸਾਹਿਬ ਪਟਿਆਲਾ ਲੁਧਿਆਣਾ ਵਾਲੇ ਸੰਪਰਕ ਕਰ ਸਕਦੇ ਨੇ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਰਸੀਕਾ ਢਾਲੀਵਾਲ ਲੜਕੀ ਉਮਰ 32 ਸਾਲ ਕੱਦ 5 ਫੁੱਟ 5 ਇੰਚ ਪੜਾਈ ਬੀਏ ਸੀ ਨਰਸਿੰਗ ਜ਼ਿਲ੍ਹਾ ਮੋਗਾ ਲੜਕੀ ਰੈ 1 ਸਾਲ ਦਾ ਕੈਨੇਡਾ ਦਾ ਬਿਸਟਰ ਵੀਜ਼ਾ ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ ਹੈ ਹੁਣ ਪੰਜਾਬ ਵਿੱਚ ਹੈ ਲੜਕੀ ਦਾ ਪ੍ਰਾ ਕੈਨੇਡਾ ਵਿੱਚ ਪੀਅਰ ਹੈ ਮੈਰਿਡ ਹੈ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਇਹਨਾਂ ਨੂੰ ਕੈਨੇਡਾ ਪੀਅਰ ਲੜਕਾ ਚਾਹੀਦਾ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨੀਰਜ ਮੈਨੂੰ ਜਨਮ 1988 ਕੱਦ 5 ਫੁੱਟ 5 ਇੰਚ ਕਾਸਟ ਖੱਤਰੀ ਪੜਾਈ ਬੀਐਸਸੀ ਨਰਸਿੰਗ ਲੜਕੀ ਤਿੰਨ ਵਾਰ ਆਸਟ੍ਰੇਲੀਆ ਜਾ ਕੇ ਆਈ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭਰਾ ਨੇ ਦੋਨੋਂ ਮੈਰਿਡ ਨੇ ਇੱਕ ਇੰਡੀਆ ਵਿੱਚ ਇੱਕ ਆਸਟ੍ਰੇਲੀਆ ਵਿੱਚ ਲੜਕੀ ਸੋਨੀ ਸੁਨੱਖੀ ਹੈ ਵਧੀਆ ਘਰ ਪਰਿਵਾਰ ਤੋਂ ਲੜਕੀ ਥੋੜੇ ਸਮੇਂ ਤੋਂ ਤਲਾਕਸ਼ੁਦਾ ਬੇਕਸੂਰ ਹੈ ਪਤਾ ਕੁਸ਼ ਉਫਰੋਜ਼ ਪਰ ਮੰਗਰ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨਖਾ ਕਟਿੰਗ ਵਾਲਾ ਲੜਕਾ ਚਾਹੀਦਾ ਹੈ ਲੜਕਾ ਨਸ਼ਾ ਰਹਿਤ ਵੈਸ਼ਨੂ ਹੋਵੇ ਲੜਕਾ ਭਾਵੇਂ ਤਲਾਖਸ਼ੀਦਾ ਹੋਵੇ ਭਾਵੇਂ ਕੁਆਰਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਆਸਟ੍ਰੇਲੀਆ ਤੋਂ ਲੜਕੇ ਨੂੰ ਪਹਿਲਾ ਬਾਕੀ ਅਮਰੀਕਾ ਇੰਗਲੈਂਡ ਨਿਊਜ਼ੀਲੈਂਡ ਵਾਲੇ ਵੀ ਸੰਪਰਕ ਕਰ ਸਕਦੇ ਨੇ ਜੀ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਜੂਨ 1997 ਕਦੋਂ ਅਨਫੁਰ 6 ਇੰਚ ਕਾਸਟ ਜਰਸੀਕ ਪੜ੍ਹਾਈ ਸਕੂਲ ਦੀ ਪੜਾਈ ਕੀਤੀ ਹੈ ਸਹਾਰਨਪੁਰ ਤੋਂ ਗ੍ਰੈਜੂਏਸ਼ਨ ਇਨ ਮੈਕੈਨिकल ਇੰਜੀਨੀਅਰਿੰਗ ਫ্রম ਪੰਜਾਬ ਯੂਨੀਵਰਸਿਟੀ ਤੋਂ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਬਰਾਤ ਇੱਕ ਛੋਟੀ ਭੈਣ ਹੈ ਪਤਾ ਸਹਾਰਨਪੁਰ ਜੁਪੀ ਵੈਸੇ ਪੰਜਾਬ ਤੋਂ ਬਿਲੋਂਗ ਕਰਦੇ ਨੇ ਲੜਕੀ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦੀ ਹੈ ਲੜਕੀ ਸੋਹਣ ਸੁਨੱਖੀ ਵਧੀਆ ਪਰਿਵਾਰ ਤੋਂ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਵੈਲ ਐਜੂਕੇਟਿਡ ਵਧੀਆ ਪੜਾਈ ਵਾਲਾ ਲੜਕਾ ਚਾਹੀਦਾ ਲੜਕਾ ਵਧੀਆ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦਾ ਹੋਵੇ ਵਧੀਆ ਆਂਦਨ ਹੋਵੇ ਲੜਕਾ ਜਰਸੀ ਦੇ ਪਰਿਵਾਰ ਤੋਂ ਹੋਵੇ ਜ਼ਮੀਨ ਹਰ ਤੋਂ 10 ਕਿੱਲੇ ਹੋਵੇ ਲੜਕਾ ਨਸ਼ਾ ਰਹਿਤ ਹੋਵੇ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਪੰਦੇਰ ਜਨਮ 1990 ਕਦ 5 ਫੁੱਟ 6 ਇੰਚ ਕਾਰ ਤੇ ਜੜ ਸਿੱਖ ਤਹਿਸੀਲ ਪੈਲ ਜ਼ਿਲ੍ਹਾ ਲੁਧਿਆਣਾ ਪੜ੍ਹਾਈ MCA ਇੰਡੀਆ ਤੋਂ IT ਪੋਸਟ ਗ੍ਰੈਜੂਏਟ ਡਿਪਲੋਮਾ ਕੈਨੇਡਾ ਤੋਂ ਤੇ IT ਕੰਪਨੀ ਆਫਿਸ ਵਿੱਚ ਇਹ ਵਧੀਆ ਜੌਬ ਕਰਦੇ ਨੇ ਲੜਕੀ ਕੈਨੇਡਾ ਪੀਅਰ ਹੈ ਕੈਨੇਡਾ ਬ੍ਰੈਂਟਨ ਰਹਿੰਦੀ ਹੈ ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਅਰ ਹੈ ਮੈਰਿਡ ਹੈ ਬਾਕੀ ਲੜਕੀ ਬੇਕਸੂਰ ਹੈ ਥੋੜੇ ਸਮੇਂ ਤੋਂ ਤਲਾਕਸ਼ੁਦਾ ਕੋਈ ਬੱਚਾ ਨਹੀਂ ਹੈ ਮੰਗਾ ਇਹਨਾਂ ਨੂੰ ਕੈਨੇਡਾ ਪੀਅਰ ਜਾਂ ਸਿਟੀਜ਼ਨ ਲੜਕਾ ਚਾਹੀਦਾ ਲੜਕਾ ਨਸ਼ਾ ਰਹਿਤ ਹੋਵੇ ਇਹ ਵੱਲ ਲੁਧਿਆਣਾ ਜਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇਹਦੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਤੇ ਮੈਰिज ਵੀਰੋ ਵੀ ਪਰਿਵਾਰ ਨਾਲ ਫੋਨ ਨਾ ਕਰਨ ਜੀ ਕੈਨੇਡਾ ਦੇ ਨੰਬਰ ਦਿੱਤੇ ਗਏ ਨੇ WhatsApp ਤੁਸੀਂ ਕੈਨੇਡਾ ਦੇ ਟਾਈਮ ਅਤਵਾਕ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਹਿੰਦੂ ਜੱਟ ਲੜਕੀ ਜਨਮ 1997 ਕੱਦ ਪਾਣੀ ਫੁੱਟ 2 1/2 ਸੀ.ਡੀ.ਐਸ.ਸੀ.ਬੀ.ਐਸ.ਸੀ. ਨਰਸਿੰਗ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੋਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਇੱਕ ਪ੍ਰਾਗੋਰਮੈਂਟ ਜੌਬ ਕਰਦਾ ਜੌਬ ਲੜਕੀ ਨਰਸਿੰਗ ਅਫਸਰਾਂ ਤਨਖਾਹ 1 ਲੱਖ 5000 ਮਹੀਨੇ ਦੀ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਮੰਗਾ ਇਹਨਾਂ ਨੂੰ ਵਧੀਆ ਹਿੰਦੂ ਜੱਟ ਪਰਿਵਾਰ ਤੋਂ ਪੜਿਆ ਲਿਖਿਆ ਸੋਹਣਾ ਸੁਨੱਖਾ ਲੜਕਾ ਚਾਹੀਦਾ ਲੜਕਾ ਗੌਰਮੈਂਟ ਜੌਬ ਵੀ ਹੋਵੇ ਜਿਵੇਂ ਨਰਸਿੰਗ ਅਫਸਰ ਫਾਰਮੇਸੀ ਕੇਂਦਰੀ ਵਿਦਿਆਨੇ ਐਮਪਲੋਏ ਫਾਰਮੀ ਨੇਵੀ 에어 ਫੋਰਸ ਸੀਆਰ ਪੀਐਫ ਸੀਆਈਐਸਐਫ ਆਈਟੀਬੀਪੀ ਬੀਐਸਐਫ ਆਸਾਮ ਰਾਈਫਲਸ ਬੀਆਰਓ ਆਰਪੀਬੀ आरपीएफ रेलवे लड़के ਨੂੰ 5 ਕਿਲੇ ਜ਼ਮੀਨੋਂ ਵੇ ਲੜਕਾ ਚਲੰਦਰ ਗੁਰਦਾਸਪੁਰ ਅਮਰਸਰ ਸਾਹਿਬ ਪਠਾਨਕੋਟ ਪੰਜਾਬ ਜੰਮੂ ਤੋਂ ਹੋਵੇ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੁਨਾ ਕਰਨ ਜੀ ਫੋਨ ਨੰਬਰ ਦਿੱਤੇ ਨੇ ਤੁਸੀਂ ਬਥੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਐਸਕਾ ਜਨਮ 4/11/1997 ਕਾਸ਼ਤ ਮਜਬੀ ਸੀ ਕੱਦ 5 ਫਟ 2 ਇੰਚ ਗੋਦ ਭੱਟੀ ਪੜਾਈ ਪਲੱਸ 2 ਨਰਸਿੰਗ ਹੈ ਇਹਨਾਂ ਦਾ ਪੈਸਨ ਡਿਜ਼ਾਈਨਰ ਬੁਟੀਕ ਇੱਕ ਪ੍ਰਾਈਮੈਰਡ ਏਰੀਆ ਬਠਿੰਡਾ ਮੰਗ ਇਹਨਾਂ ਨੂੰ ਮਜਬੀ ਸੀ ਕਾਸ਼ਤ ਦਾ ਸਰਕਾਰੀ ਜੋਬ ਕਰਦਾ ਲੜਕਾ ਚਾਹੀਦਾ ਜੀ ਚਾਹੇ ਆਰਮੀ ਚ ਹੋਵੇ ਲੜਕਾ ਚਾਹੇ ਕਿੰਨੀ ਵੀ ਉਮਰ ਦਾ ਹੋਵੇ ਚਾਹੇ ਸੋਨਾ ਵੀ ਨਾ ਹੋ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੌਰਜ ਸਿਕਤਾ ਨੀਵਾ ਲੜਕੀ ਉਮਰ 32 ਸਾਲ ਘੱਟ ਪੰਜ ਫੁੱਟ 5 ਇੰਚ ਪੜਾਈ ਬੀਐਸਸੀ ਨਰਸਿੰਗ ਜ਼ਿਲ੍ਹਾ ਮੋਗਾ ਲੜਕੀ ਦੇ 1 ਸਾਲ ਦਾ ਕੈਨੇਡਾ ਦਾ ਸਟੂਡੈਂਟ ਵੀਜ਼ਾ ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ ਹੈ ਹੁਣ ਪੰਜਾਬ ਵਿੱਚ ਹੈ ਲੜਕੀ ਦਾ ਪ੍ਰੋਫੈ ਕੈਨੇਡਾ ਵਿੱਚ ਪੀਅਰ ਹੈ ਮਾਗਦਾ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਇਹਨਾਂ ਨੂੰ ਕੈਨੇਡਾ ਪੀਅਰ ਲੜਕਾ ਚਾਹੀਦਾ ਜੀ ਫੋਨ ਨੰਬਰ ਦਿੱਤੇ ਨੇ ਤੁਸੀਂ ਵਧੀਆ ਰਿਜ਼ਰਡ ਕਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮਕਔਰ ਜਨਮ 23/5/1997 ਪੜਾਈ ਡਾਕਟਰ ਬੀਐਮਐਸ ਜੋਬ ਡਾਕ ਮੈਡੀਕਲ ਆਬਸਟ੍ਰਿਨ ਪ੍ਰਾਈਵੇਟ ਹਸਪਤਾਲ ਪਟਿਆਲਾ ਚ ਸੈਲਰੀ 30 ਤੋਂ 40 ਹਜ਼ਾਰ ਇੱਕ ਮਹੀਨੇ ਦੀ ਆ ਇੱਕ ਪ੍ਰਾਈਮ ਬੀਬੀਆ ਸਟੂਡੈਂਟ ਹੈ ਜੇ ਐਮਸੀ ਪਟਿਆਲਾ ਚ ਲੜਕੀ ਸਿੱਖ ਫੈਮਿਲੀ ਤੋਂ ਆ ਕਾਸਟ ਐਸ ਲੋਹਾਰ ਮੰਗ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੋਬ ਤੇ ਲੜਕਾ ਚਾਹੀਦਾ ਕਿਸੇ ਵੀ ਕਾਸ਼ ਦੇ ਨਾਲ ਸੰਪਰਕ ਕਰ ਸਕਦੇ ਨੇ ਇਹਨਾਂ ਨੂੰ ਕੋਈ ਜਾਤੀ ਬੰਧਨ ਨਹੀਂ ਇਹਨਾਂ ਨੂੰ ਪਟਿਆਲਾ ਚੰਡੀਗੜ੍ਹ ਲੁਧਿਆਣਾ ਜਲੰਧ ਜਲੰਦਰ ਨੇੜ ਦੇ ਇਲਾਕਿਆਂ ਨੂੰ ਪਹਲ ਆ ਜੀ ਫੋਨ ਨੰਬਰ ਦਿੱਤੇ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 25 12 2007 ਪਤਾ ਧੋਰੀ ਕਾਸ ਰਵਿਦਾਸ ਸਿੰਘ ਪੜਾਈ 12 ਕੋਪੀਪਰ ਕੋਰ 7 ਬੈਣ 4 ਤਾਂ 5 ਫਟ 2 ਇੰਚ ਇੱਕ ਭੈਣ ਇੱਕ ਭਰਾ ਨੇ ਮੰਗਾ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਜੀ ਰਵਿਦਾਸ ਸਿੰਘ ਲੜਕੇ ਨੂੰ ਪਹਿਲਾਂ ਜੇ ਕਿਸੇ ਹੋਰਰ ਮਦੌਬੀ ਦਾ ਕੰਟਰੈਕਟ ਮੈਰਿਜ ਸੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜੱਟ ਸਿਕ ਸੋਹਣੀ ਸੁਨੱਖੀ ਲੜਕੀ ਜਨਮ 1992 ਕੱਦ 5 ਫੁਟ 6 ਇੰਚ ਗੋਤਸ਼ੀਨਾ ਪਤਾ ਨਿਊ ਚੰਡੀਗੜ੍ਹ ਭਾਈ ਪੋਸਟ ਗ੍ਰੈਜੂਏਟ ਹੈ ਅੰਗਰੇਜ਼ ਕੰਮ ਪਰ ਕੈਸਰ ਤੇ ਪੀ ਐਚ ਡੀ ਪ੍ਰੋਫੈਸਰ ਤੇ ਪੀ ਐਚ ਡੀ ਮੰਗ ਹਨ ਉਹ ਵਧੀਆ ਸੋਹਣਾ ਸੁਨੱਖਾ ਲੜਕਾ ਕਲੀਨ ਸੇ ਇਹਨਾਂ ਦੇ ਬਰਾਬਰ ਪੜਿਆ ਲਿਖਿਆ ਕੈਨੇਡਾ ਅਮਰੀਕਾ ਆਸਟ੍ਰੇਲੀਆ ਜੁਕੇ ਪੀ ਐਜਾ ਸਿਟੀਜ਼ਨ ਚਾਹੀਦਾ ਇਹਨਾਂ ਨੂੰ ਬਾਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ ਇਹਨਾਂ ਦੀ ਸਿਟੀ ਦੇ ਸਰ ਤੇ 70 ਕਿਲੋਮੀਟਰ ਦੇਰੀਏ ਨੂੰ ਪੈ ਲੈ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਹਿੰਦੂ ਜੱਟ ਲੜਕੀ ਜਨਮ 1996 ਕੱਦ 5 ਫੁੱਟ 4 ਇੰਚ ਪੜਾਈ ਬੀਐਸਸੀ ਨਰਸਿੰਗ ਲੜਕੀ ਕੈਨੇਡਾ ਪੀਆਰ ਜੌਬ ਆ ਰਹੀ ਹੈ ਜਿਸ ਨੇ ਨਰਸਾ ਹਸਪਤਾਲ ਵਿੱਚ ਜੌਬ ਕਰਦੀ ਹੈ ਲੜਕੀ ਦਾ ਸਾਰਾ ਪਰਿਵਾਰ ਸ਼ੁਦ ਵੈਸ਼ਨੂ ਆਕਾਸ ਜੱਟ ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਨੇ ਜ਼ਿਲ੍ਹਾ ਗੁਰਦਾਸਪੁਰ ਮੰਗ ਇਹਨਾਂ ਨੂੰ ਸ਼ੁਦ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ ਲੜਕੇ ਨੇ ਘੱਟੋ ਘੱਟ ਬੀਏ ਕੀਤੀ ਹੋਵੇ ਤੇ ਵਧੀਆ ਨੌਕਰੀ ਤੇ ਹੋਵੇ ਲੜਕੇ ਕੋਲੇ ਵਧੀਆ ਜ਼ਮੀਨ ਹੋਵੇ ਲੜਕਾ ਕਟਿੰਗ ਤੋ ਬਸ ਸਿਰਫ ਜਟਕਾਸੋ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਮੈਰिज ਵੀਰੋ ਵਾਲੇ ਪਰਿਵਾਰ ਨੂੰ ਕੋਨਾਕਰਨ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਗਲੈਰੀਸ਼ਟਾ ਨੋਟ ਕਰੋ ਜੀ ਨਾਮ ਕੌਰ ਜਨਮ ਜੁਲਾਈ 1994 ਕੱਦ 5 ਫਰਸ਼ੀਚ ਇੰਚ ਕਾਸੇ ਸਿੱਖ ਰਾਜਪੁੱਤਰ ਰਠੌਰ ਪੜਾਈ ਬੀਐਸਸੀ ਨਰਸਿੰਗ ਇੰਡੀਆ ਤੋਂ 3 ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ ਲੜਕੀ ਕੋਲ ਕੈਨੇਡਾ ਦਾ ਡਿਸਟਰੀ ਵੀਜ਼ਾ 2035 ਤੱਕ ਹòn ਲੜਕੀ ਇੰਡੀਆ ਵਿੱਚ ਹੈ ਪਰਿਵਾਰ ਵਿੱਚ ਮਾਤਾ ਪਿਤਾ ਸਕੂਲ ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਰ ਰਟਾਇਰ ਨੇ ਪਿਤਾ 2021 ਵਿੱਚ ਦੋ ਐਕਸਪਾਇਰ ਨੇ ਡਿਪੀਸ ਸੈਕਟਰੀ ਪੰਜਾਬ ਵਿਧਾਨ ਸਭਾ ਵਿੱਚ ਸਨ ਬੜਾ ਹੁਸ਼ਿਆਰ ਪੁੱਤ ਲੜਕੀ ਸੋਣੀ ਸੁਨੱਖੀਆ ਵਧੀਆ ਘਰ ਪਰਿਵਾਰ ਤੋਂ ਮੰਗ ਰਹੀ ਹੈ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੜਿਆ ਲਿਖਿਆ ਲੜਕਾ ਚਾਹੀਦਾ ਸਿੱਖ ਰਾਜਪੂਤ ਰਠੌਰ ਕਾਸਟ ਦੇ ਲੜਕੇ ਨੂੰ ਪਹਿਲੇ ਕੈਨੇਡਾ ਤੋਂ ਲੜਕੇ ਨੂੰ ਪਹਿਲੇ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਲੜਕਾ ਮੈਡੀਕਲ ਲਾਈਨ ਵਿੱਚ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਫੋਨ ਨੰਬਰ ਪਰਿਵਾਰ ਦੇ ਦਿੱਤੇ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਪ੍ਰੀਤ ਕੌਰ ਗੋਤਕ ਨਾਮ ਹਰਪ੍ਰੀਤ ਗੋਤਕਾਰ ਉਸ ਦਾ ਸੈਸੀ ਬਾਲਮੀਕ ਜਨਮ 1995 ਕੱਦ ਪੈਨ 5'8" ਪੜਾਈ ਪ੍ਰੋ ਕੰਪਿਊਟਰ ਪ੍ਰੋਗਰਾਮ ਇੰਡੀਆ ਦਾ ਪਤਾ ਉਸਤਾਨਪੁਰ ਪਰਿਵਾਰ ਦਾ ਗਰੀਸ ਵਿੱਚ ਗੈਂਸ ਸਟੇਸ਼ਨ ਬਿਜ਼ਨਸ ਹੈ ਇੱਕ ਪ੍ਰਾਜੋਐਸ ਵਿੱਚ ਹੈ ਲੜਕੀ ਕੈਨੇਡਾ ਵਿੱਚ ਪੀਆ ਰ ਹੈ 11 ਸਾਲ ਤੋਂ ਕੈਨੇਡਾ ਵਿੱਚ ਹੈ ਲੜਕੀ ਦੇ ਸਾਰੇ ਪਰਿਵਾਰ ਕੋਲ ਯੂਰਪ ਦੀ ਨੈਸ਼ਨੈਲਿਟੀ ਹੈ ਲੜਕੀ ਸੋਹਣੀ ਸੁਨਖੀ ਹੈ ਵਧੀਆ ਘਰ ਪਰਿਵਾਰ ਤੋਂ ਆ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਨਹੀਂ ਕਿ ਸੋਹਣਾ ਸੁਨਖਾ ਕਟਿੰਗ ਵਾਲਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਪੀਆ ਜਾਂ ਫਿਰ ਬਰਕ ਪਰਮਟ ਤੇ ਹੋਵੇ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਐਸੀ ਕਾਸ ਨੂੰ ਪਹਿਲਾ ਲੜਕੇ ਦਾ ਕੱਦ 5 ਫੁੱਟ 10 ਇੰਚ ਤੋਂ ਉੱਪਰ ਹੋਵੇ ਫੋਨ ਨੰਬਰ ਦਿੱਤੇ ਨੇ ਤੁਸੀਂ ਵਧੀਰੇ ਸਨਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਨਾਮ ਕੌਰ ਜਨਮ ਅਕਤੂਬਰ 2003 ਨੂੰ ਪਾਸ ਆਮਦਾ ਸੀ ਅਸੀਂ ਕਤਪੰਜ ਪੰਜ ਇੰਚ ਪੜਾਈ ਜੀ ਐਨ ਐਮ ਪਾਸਪੋਰਟ ਵੇਚ ਕਰਨ ਦੀ ਤਿਆਰੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭਰਾ ਹਨ ਇਹ ਪਤਾ ਹੁਸ਼ਿਆਰਪੁਰ ਲੜਕੀ ਸੋਣੀ ਸਨ ਰੱਖੀ ਹੈ ਵਧੀਆ ਪਰਿਵਾਰ ਤੋਂ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਤੁਹਾਨੂੰ ਨੱਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਪੀਅਰ ਹੋਵੇ ਲੜਕਾ ਨਿਸ਼ਾਰਾਤ ਹੋਵੇ ਦਵਾ ਬੇਰੀਏ ਨੂੰ ਪਹਿਲਾ ਮੈਰਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਕਰਾਂ ਜੀ ਉਹ ਨੰਬਰ ਦਿੱਤਾ ਗਿਆ ਤਾਂ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਲਿਸਟ ਆਫ ਨੋਟ ਕਰੋ ਜੀ ਨਾਮ ਕੌਰ ਵੈਸ਼ਨੋ ਲੜਕੀ ਜਨਮ 1997 ਕਾਤੂਨ ਤੋਂ 5'2" ਕਾਸ ਜਰਸੀ ਗੋਤ ਬਰਾੜ ਪੜਾਈ ਬੀਟੈਕ ਸੀਐਸਏ ਹੁਣ ਐਮਬੀਏ ਯੂਨੀਵਰਸਿਟੀ ਵੈਨਕੂਵਰ ਤੋਂ ਕਰ ਰਹੀ ਹੈ ਲੜਕੀ ਦਾ ਪਰਿਵਾਰ ਯੂਐਸਏ ਪੀਅਰ ਹੈ ਇੱਕ ਭੈਣ ਇੱਕ ਭਰਾ ਹੈ ਜਦ ਅਦੀ ਸ਼ਰਫੀਦ ਕੋਟਾ ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ ਤੇ ਯੂਐਸਏ ਦਾ 10 ਸਾਲ ਦਾ ਵਿਸਟਰ ਵੀਜ਼ਾ ਵੀ ਕੋਲ ਹੈ ਲੜਕੀ ਸੋਣੀ ਸੁਨੱਖੀ ਲਿਆ ਮੰਗਿਆ ਇਹਨਾਂ ਨੂੰ ਵਧੀਆ ਵੈਸ਼ਨੂ ਪੜਿਆ ਲਿਖਿਆ ਜਿਵੇਂ ਵਾਲਾ ਜੋ ਐਸੇ ਕੈਨੇਡਾ ਸਿਟੀਜ਼ਨ ਪੀਅਰ ਵੈਸ਼ਨੂ ਲੜਕਾ ਚਾਹੀਦਾ ਸੈਟਲ ਬੈਲਗੇਮ ਜੋ ਐਸੇ ਜਾਂ ਸਰੀ ਬੈਂਕੂਰ ਐਡਰਸਪੋਟ ਦੇ ਨੇੜੇ ਤੋਂ ਹੋਵੇ ਲੜਕਾ ਬਰਸਬ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਆਹ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਿਦਾਰਸੀ ਕੋਮਰਤੀ 3 ਸਾਲ ਕਾਤ ਪੰਜ ਫੁੱਟ 7 ਇੰਚ ਗੋਥ ਸਰਾਂ ਪਤਾ ਸੰਗਰੂਰ ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਵੀ ਹੈ ਪੰਜਾਬ ਪੁਲਿਸ ਵਿੱਚ ਜੋਬ ਲੜਕੀ ਪੰਜਾਬ ਪੁਲਿਸ ਵਿੱਚ ਸੱਤ ਇੰਸਪੈਕਟਰ ਹੈ ਜਿਵੇਂ 24 ਕੇ ਲਿਆ ਮੰਗਿਆ ਨੂੰ ਵ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਦੀ ਐਸ ਤੋਂ ਵੀ ਪਰ ਹੋ ਦੇਤੀ ਹੋਵੇ ਇਹ ਵਧੀਆ ਸਰਕਾਰੀ ਨੌਕਰੀ ਤੇ ਵੀ ਲੜਕਾ ਸੰਗਰੂਰ ਮਾਨਸਾ ਬਰਨਾਲਾ ਏਰੀਆ ਤੋਂ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਰਚਨਾ ਤਗੜਾ ਲੜਕਾ ਖਾਨ ਮੈਰੜ ਦੀ ਲੜਕੀ ਕਦਮਲ ਫੋਰ 2 ਇੰਚ ਜਨਮ 2/11/1992 ਜਨਮ ਦਾ ਸਮਾਂ 7:34 ਪੀਐਮ ਜਨਮ ਸਥਾਨ ਜਲੰਧਰ ਕਾਸਟ ਟੌਂਕਰ ਛੱત્રીਆ ਸ਼ਿੰਬਾ ਗੋਤਗੜ ਤੇ ਕਲੀਰ ਪੜਾਈ ਐ ਐਮਐਸਸੀ ਮੈਥਮੈਟਿਕਸ ਰਿਆਦ ਪਤਾ ਲੱਡੋ ਵਾਲੀ ਰੋਡ ਨੇੜੇ ਬੀਐਸਐਫ ਚੌਂਕ ਜਲੰਧਰ ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ਾਪ ਹੈ ਮਾਤਾ ਹਾਊਸ ਵਾਈਫ ਨੇ ਘਰਾਨ ਮੈਰੜ ਹੈ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਭਾਵੇਂ ਲੜਕਾ ਇੰਡੀਆ ਤੋਂ ਵੀ ਭਾਵੇਂ ਆਂਧਰਾਈ ਹੋਵੇ ਸ਼ਿੰਬੇ ਕਾਸ਼ ਦੇਹੀ ਨੂੰ ਸੰਪਰਕ ਕਰਨ ਦੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਗੁਰੂਜੀ ਨਾਮਕ ਉਹ ਹਨ ਮੇਰੇ ਲੜਕੀ ਜਨਮ 2 2 1983 ਪੜਾਈ ਹੈ ਮੈ ਬੀਐਡ ਕੱਦ 5 ਫੁੱਟ 5 ਇੰਚ ਰੰਗ ਸਾਫ ਆਕਾਸਟ ਐਸਸੀ ਪਿਤਾ ਦਾ ਗੁੱਜ ਨਾਗਲ ਮਾਤਾ ਦਾ ਗੋਤਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਕਾਲਜ ਵਿੱਚ ਲੈਕਚਰ ਹੈ ਇੱਕ ਛੋਟੀ ਭੈਣ ਮੈਂਟਲੀ ਥੋੜਾ ਹਿਲਕੇ ਇੱਕ ਭੈਣ ਮੈਂਟਲੀ ਥੋੜਾ ਬੀਕ ਨੇ ਇੱਕ ਭਰਾ ਨ ਮੈਰਿਡ ਹੈ ਜੋਬ ਕਰਦਾ ਹੈ ਪਤਾ ਹੁਸ਼ਿਆਰਪੁਰਾ ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂ ਆ ਇਹ ਕਿ ਸਰੀਰਕ ਤੌਰ ਤੇ ਥੋੜੀ ਭਾਰੀ ਹੈ ਮੰਗ ਰਹੇ ਹਨ ਉਹ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ ਹੈ ਅਸੀਂ ਕਾਸ਼ ਨੂੰ ਪਹਿਲਾ ਸਰੀਰਕ ਤੌਰ ਤੇ ਭਾਰੇ ਲੜਕੇ ਹੀ ਇਹਨਾਂ ਨੂੰ ਸੰਪਰਕ ਕਰਨ ਹੋਰ ਪਰਿਵਾਰ ਨੂੰ ਫੋਨ ਨਾ ਕਰਨ ਜੀ ਲੜਕਾ ਨਾਮਾ ਸ਼ਹਿਰ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਚੰਡੀਗੜ੍ਹ ਤੋਂ ਹੋਵੇ ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ ਇਸ ਰਿਸ਼ਤੇ ਨਾਲ ਮਿਲ ਖੰਦੇ ਇਹਨਾਂ ਨੂੰ ਸੰਪਰਕ ਕਰਨ ਐਨਆਰਆਈ ਤੇ ਮੈਟਰਸੂਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਨੇ ਤੁਸੀਂ ਬਧੇ ਰਿਜ਼ਰਵ ਜਾਣਕਾਰੀ ਲੈ ਸਕਦੇ ਹੋ ਅਗਲਾ ਵਿਸ਼ਤਾ ਨੂੰ ਕਰੋ ਜੀ ਨਾਮ ਕੌਰ ਕਾਸ ਸ਼ਵਦਾਸੀਆ ਸਿੱਖ ਜਨਮ 1991 ਉੱਤਪਾਦ 5 ਫੁੱ ਪੜਾਈ ਐਮਏ ਬੀਐਡ ਐਂਟੀਟੀ ਜੋਬ ਪ੍ਰਾਈਵੇਟ ਚ ਵੀ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਘਪਰਾਏ ਪ੍ਰਾਈਵੇਟ ਜੋਬ ਕਰਦਾ ਦੋ ਭੈਣਾਂ ਮੈਰ ਨੇ ਜੁਕੇ ਵਿੱਚ ਸੈਟਲ ਨੇ ਪਤਲਾ ਲੜਕੀ ਸੋਹਣੀ ਹੈ ਮੰਗ ਰਿਹਾ ਰਵਦਾਸ ਸਿੰਘ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਕਿਸੇ ਵੀ ਗੌਰਮੈਂਟ ਜੋਬ ਤੇ ਲੜਕਾ ਚਾਹੀਦਾ ਲੜਕਾਰ ਵੀ ਹੈ ਆਪਣਾ ਸਵਿਚ ਹੈ ਲੁਧਿਆਣਾ ਜ਼ਿਲ੍ਹੇ ਨੂੰ ਪਹਿਲਾ ਫੋਨ ਨੰਬਰ ਦਿੱਤੇ ਗਏ ਨੇ ਤਾਂ ਅਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾ ਸਜਸਿਕ ਕਦ ਪੰਜਪੁਰ ਸ਼ੇਂਜ ਜਨਮ 1992 ਪੜਾਈ ਐਮਸੀਏ ਪਤਾ ਗੁਰਦਾਸਪੁਰ ਲੜਕੀ ਕੈਨੇਡਾ ਪੀਆਰ ਹੈ ਥੋੜੇ ਸਮੇਂ ਤੋਂ ਤਲਾਕ ਹੋਇਆ ਲੜਕੀ ਸੋਨੀ ਸਨਕੀਆ ਮੰਗ ਇਹਨਾਂ ਨੂੰ ਸੋਨਾ ਸਨਕਾ ਲੜਕਾ ਚਾਹੀਦਾ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕਾ ਕੁਆਰਾ ਜਾਂ ਤਲਾਕ ਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਸਿਰਫ ਕੈਨੇਡਾ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਫੋਨ ਨੰਬਰ ਦਿੱਤੇ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕਦ 5 ਫੁੱਟ 3 ਇੰਚ ਕਾਸ ਜਰਸੀ ਪੜਾਈ ਪਲੱਸ 2 ਮੈਡੀਕਲ ਪਲੱਸ 7 ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜਾਈ ਬੀਐਸਸੀ ਨਰਸਿੰਗ ਦੀ ਜੋ ਗਵਰਨਮੈਂਟ ਰਿਸਰਚ ਨਰਸ ਨੇ ਨਿਊਜ਼ੀਲੈਂਡ ਵਿੱਚ ਲੜਕੀ ਨਿਊਜ਼ੀਲੈਂਡ ਪੀਆਰ ਹੈ ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ ਪਤਾ ਇੰਡੀਆ ਤੋਂ ਜਲੰਧਰ ਆ ਮੰਗ ਰਹੇ ਹਨ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਜਰਸੀ ਕਾਸ਼ ਦਾ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲਾ ਲੜਕਾ ਨਸ਼ਾ ਰਹਿਤ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਹੋਵੇ ਲੜਕਾ ਸੋਨਾ ਸੁਨੱਖਾ ਹੋਵੇ ਵਟਸਐਪ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਜੀ ਕੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਇਹ ਨੋਟ ਕਰੋ ਜੀ ਨਾਮ ਕੋਰ ਜਨਮ 1992 ਕੱਦ ਪੰਜ ਫੋਰ 3 ਇੰਚ ਕਾਸਟ ਸਿੱਖ ਐਸਸੀ ਪਟਿਆਲਾ ਪੜਾਈ ਆਈ ਸਿੰਪਲ ਗ੍ਰੈਜੂਏਸ਼ਨ ਪਲੱਸ 10 ਜੋਬ ਗਵਰਨਮੈਂਟ ਐਮਪਲੋਏ ਨੇ ਐਕਸਪਰਟ ਡਿਪਾਰਟਮੈਂਟ 2016 ਤੋਂ ਸੈਲੰਗ ਸਾਠੇ। ਇਹ ਲੜਕੀ ਸੁਣੀ ਸੁਣ ਕੇ ਤਰੰਗ ਸਾਫ ਹੈ। ਮੰਗ ਕਰਨ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੇ ਲੜਕਾ ਜਿਹਦੇ ਲੜਕਾ ਪਾਵੇਂ ਸਰਦਾਰ ਹੋਵੇ ਜਾਂ ਕਟਿੰਗ ਵਾਲਾ ਹੋਵੇ ਲੜਕਾ ਪਟਿਆਲੇ ਤੋਂ ਇਹ ਗਵਰਨਮੈਂਟ ਜੋਬ ਕਰਦਾ ਹੋਵੇ। ਇਹਨਾਂ ਨੂੰ ਸਿੱਖ ਰਾਜਪੂਜਾ ਰਵਿਦਾਸ 씨 ਕਾਸਟ ਵਾਲੇ ਸੰਪਰਕ ਕਰ ਸਕਦੇ ਨੇ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮਕਰ ਜਨਮ 212005 ਕਦਪਨਪੁਰ 6 ਜਰਸੀ ਕਾਸਟ ਜਰਸੀ ਪੜਾਈ ਬੈਚਲਰ ਆਫ ਆਰਟਸ ਤੇ ਮਾਸਟਰ ਆਫ ਸਾਇੰਸ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾਕ ਕੈਨੇਡਾ ਮੈਰਿਡਾ ਲੜਕੀ ਸੋਨੀ ਸੁਨੱਖੀ ਪਤਾ ਲੁਦੇ ਆਣਾ ਮੰਗਿਆ ਉਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਨਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਦੇ ਚੂਰਸ ਸੇ ਪੀਰੋ ਵੇ ਲੜਕੀ ਨੂੰ ਉੱਡ ਤੋਂ 10 ਕਿਲੇ ਜ਼ਮੀਨ ਹੋਵੇ ਸਿਰਫ ਜਰਸੀ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਇਹਨਾਂ ਦੇ ਏਰੀਆ ਦੇ ਨੇੜੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ ਫੋਨ ਨੰਬਰ ਦਿੱਤਾ ਗਿਆ ਨਾਮ ਕੌਰ ਕਾਸ ਜਰਸੀ ਗੋਸੰਦੂ ਜਨਮ 1990 ਕਤਪਨਪੁਰ 5 ਇੰਚ ਪੜਾਈ ਗ੍ਰੈਜੂਏਸ਼ਨ ਪਤਾ ਗੁਰਦਾਸਪੁਰ ਬਟਾਲਾ ਪਿਤਾ ਕੀਤਿਵੜੀ ਕਰਦਨ ਇੱਕ ਇਹਨਾਂ ਦੇ ਇੱਕ ਭਰਾ ਤੇ ਇੱਕ ਪੈਨ ਮੈਰਿਡ ਨੇ ਜੀ ਆਸਟ੍ਰੇਲੀਆ ਵਿੱਚ ਮੰਗ ਰਹੇ ਹਨ ਉਹ ਵਧੀਆ ਪਰਿਵਾਰ ਤੋਂ ਵਧੀਆ ਜਰਸੀ ਪੜਿਆ ਲਿਖਿਆ ਵੈਲ ਐਜੂਕੇਟਡ ਅਮਰਤਾਰੀ ਲੜਕਾ ਚਾਹੀਦਾ ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਏਸਨ ਅੱਜ ਦੇ ਕੁਝ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ ਇਹ ਐਡ ਪਾਉਣ ਤੋਂ ਪਹਿਲਾਂ ਲਈ ਜਾਂਦੀ ਹੈ ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ ਜਦ ਤੱਕ ਲਈ ਧੰਨਵਾਦ